ਜੰਮੂ ਕਸ਼ਮੀਰ ਦੇ ਪੁੰਛ ਵਿੱਚ ਬੀਤੇ ਦਿਨ ਇੱਕ ਅੱਤਵਾਦੀ ਹਮਲੇ ਤੋਂ ਬਾਅਦ ਫੌਜ ਦੇ ਵਾਹਨ ਵਿੱਚ ਅੱਗ ਲੱਗਣ ਨਾਲ ਪੰਜ ਜਵਾਨ ਸ਼ਹੀਦ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਪੰਜਾਬ ਦੇ ਬਟਾਲਾ ਹਲਕੇ ਦਾ ਦੱਸਿਆ ਜਾ ਰਿਹਾ ਹੈ। ਹਲਕਾ ਬਟਾਲਾ ਦੇ ਫਤਿਹਗੜ੍ਹ ਚੂੜੀਆਂ ਦੇ ਪਿੰਡ ਤਲਵੰਡੀ ਭਰਥ ਦਾ ਨੌਜਵਾਨ ਹਰਕ੍ਰਿਸ਼ਨ ਸਿੰਘ ਉਮਰ ਪੱਚੀ ਸਾਲ ਬੀਤੇ ਕੱਲ੍ਹ ਪੁੰਛ ਜੰਮੂ ਹਾਈਵੇ ਤੇ ਸੈਨਾ ਦੀ ਗੱਡੀ ਤੇ ਹੋਏ ਅੱਤਵਾਦੀ ਹਮਲੇ ਦੌਰਾਨ ਸ਼ਹਾਦਤ ਦਾ ਜਾਮ ਪੀ ਗਿਆ, ਜਿਸ ਪਿੱਛੋਂ ਘਰ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਸ਼ਹੀਦ ਹਰਕ੍ਰਿਸ਼ਨ ਸਿੰਘ ਆਪਣੇ ਪਿੱਛੇ ਆਪਣੀ ਪਤਨੀ ਅਤੇ ਇੱਕ ਦੋ ਸਾਲ ਬੱਚੀ ਅਤੇ ਛੇ ਮਹੀਨੇ ਦੇ ਬੱਚੇ ਅਤੇ ਬਜ਼ੁਰਗ ਮਾਪਿਓ ਨੂੰ ਛੱਡ ਗਿਆ। ਹਰਕ੍ਰਿਸ਼ਨ ਦਾ ਪਿਤਾ ਵੀ ਮੰਗਲ ਸਿੰਘ ਫੌਜ ਤੋਂ ਰਿਟਾਇਰਡ ਦੱਸਿਆ ਜਾ ਰਿਹਾ ਹੈ। ਹਰਕ੍ਰਿਸ਼ਨ ਦੀ ਉਮਰ ਪੱਚੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਅੱਜ ਤੋਂ ਪੰਜ ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ ਸੀ। ਦੱਸ ਦਈਏ ਕਿ ਹਰਕ੍ਰਿਸ਼ਨ ਸਿੰਘ ਪਹਿਲਾਂ ਸੋਲਾਂ ਸਿਖਲਾਈ ਦੇ ਵਿੱਚ ਡਿਊਟੀ ਕਰਦੇ ਸੀ ਤੇ ਹੁਣ ਉਣੰਜਾ ਆਰ ਆਰ ਦੇ ਵਿੱਚ ਗਏ ਸਨ। ਹਰਕ੍ਰਿਸ਼ਨ ਸਿੰਘ ਦੀ ਸ਼ਹਾਦਤ ਤੋਂ ਬਾਅਦ ਪਰਿਵਾਰ ਅਤੇ ਪਿੰਡ ਵਿੱਚ ਜਿੱਥੇ ਸੋਗ ਦੀ ਲਹਿਰ ਹੈ, ਉੱਥੇ ਪਰਿਵਾਰ ਤੇ ਪਿੰਡ ਵਾਸੀਆਂ ਨੂੰ ਪੂਰਾ ਮਾਣ ਵੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਜਵਾਨ ਦਾ ਸਰੀਰ ਕੱਲ੍ਹ ਪਹੁੰਚੇਗਾ, ਜੱਦੀ ਪਿੰਡ ਪਹੁੰਚੇਗਾ, ਜਿੱਥੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਏਗਾ।
ਮੇਰਾ ਨਾਮ ਡੀਐਸਪੀ ਗਿੱਲ। ਮੇਰਾ ਭਤੀਜਾ ਹਰਕ੍ਰਿਸ਼ਨ ਸਿੰਘ ਫੌਜ ਵਿੱਚ ਭਰਤੀ ਹੋਇਆ ਹੈ। ਮੇਰਾ ਵੱਡਾ ਬ੍ਰਦਰ ਕਪੂਰ, ਉਹ ਵੀ ਆਰਮੀ 'ਚ, ਉਹਦਾ ਬੇਟਾ ਵੀ ਫੌਜ ਦੇ ਵਿੱਚ ਹੀ ਪੁਲਿਸ 'ਚ ਕਾਂਸਟੇਬਲਾਂ ਨਾਲ ਮੁੱਠਭੇੜ ਕਰਦਿਆਂ ਹੋਇਆ ਸ਼ਹੀਦ ਹੋ ਗਿਆ। ਉਸ ਦੀ ਬੇਟੀ ਦੋ ਸਾਲ ਦੀ ਹੈ। ਮੇਰੀ ਸਰਕਾਰ ਅਗਾੜੀ ਬੇਨਤੀ ਹੈ ਕਿ ਉਸ ਦੇ ਪਰਿਵਾਰ ਨੂੰ ਸਹੂਲਤ ਦਿੱਤੀ ਜਾਵੇ। ਉਸ ਦੀ ਬੇਟੀ ਆ ਦੋ ਸਾਲ ਦੀ, ਉਹਦਾ ਪਰਿਵਾਰ ਨੂੰ ਜੋ ਵੀ ਸਹੂਲਤ ਦੇਸ਼ ਵਾਸਤੇ ਕੁਰਬਾਨ ਕੀਤੀ ਹੈ। ਉਸ ਦਾ ਬਾਪ ਵੀ ਫੌਜ ਦੇ ਵਿੱਚ ਹੀ, ਉਸਨੇ ਵੀ ਆਪਣਾ ਬੇਟਾ ਮਤਲਬ ਸੀ ਨਹੀਂ ਕੀਤੀ ਵੀ ਵਾਕਈ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੈ। ਮੇਰੀ ਸਰਕਾਰ ਅਗਾੜੀ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਜਿੰਨੀ ਤੋਂ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ ਕਿ ਉਸ ਦੀ ਬੇਟੀ ਹੈ ਦੋ ਸਾਲ ਦੀ, ਬੱਚਾ ਵੀ ਹੋਣ ਵਾਲਾ ਹੈ, ਉਹਨੂੰ ਸਰਕਾਰ ਸਹੂਲਤ ਦੇਵੇ। ਮੈਂ ਬਹੁਤ ਬਹੁਤ ਧੰਨਵਾਦ ਸਰਕਾਰ ਦਾ, ਸੈਂਟਰ ਦਾ ਵੀ, ਪੰਜਾਬ ਸਰਕਾਰ ਦਾ ਵੀ।
ਮੇਰਾ ਸੰਦੇਸ਼ਾ ਇਹ ਆ ਸਾਰੇ ਦੇਸ਼ ਨੂੰ ਕਿ ਜਿਸ ਤਰ੍ਹਾਂ ਸਾਡਾ ਬੱਚਾ ਦੇਸ਼ ਦੀ ਸੇਵਾ ਕਰਦੇ ਹੋਏ ਉਗਰਵਾਦੀਆਂ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋ ਗਏ ਨੇ, ਸਾਨੂੰ ਬਹੁਤ ਮਾਣ ਹੈ ਆਪਣੇ ਬੱਚੇ 'ਤੇ ਕਿ ਆਪਣੇ ਫਰਜ਼ ਨੂੰ ਨਿਭਾਉਂਦੇ ਹੋਏ ਸ਼ਹੀਦ ਹੋਏ ਨੇ। ਇਸੇ ਤਰ੍ਹਾਂ ਹੀ ਸਾਰੇ ਬੱਚੇ ਜਿੰਨੇ ਵੀ ਹੈਗੇ ਆ, ਆਪਣੇ ਦੇਸ਼ ਕੌਮ ਦੀ ਸੇਵਾ ਕਰਦੇ ਰਹਿਣ ਅਤੇ ਦੂਜਾ ਹਰ ਇੱਕ ਚੀਜ਼ ਤੋਂ, ਮਾੜੇ ਕੰਮਾਂ ਤੋਂ ਬਚ ਕੇ ਰਹਿਣ, ਨਸ਼ਿਆਂ ਤੋਂ ਵੀ ਬਚ ਕੇ ਰਹਿਣ। ਬਸ ਮੇਰਾ ਇਹੀ ਸੰਦੇਸ਼ ਹੈ।
ਆਪਣੇ ਕਿੰਨੇ ਬੱਚੇ ਬਾਪੂ ਜੀ?
ਤਿੰਨ ਬੱਚੇ।
ਤੇ ਇਹ ਜਿਹੜਾ ਬੱਚਾ ਤੁਹਾਡਾ ਸ਼ਹੀਦ ਹੋਇਆ, ਇਹਦੇ ਕਿੰਨੇ ਬੱਚੇ ਜੀ?
ਇਹਦੇ ਇੱਕ ਗੁੱਡੀ ਆ ਡੇਢ ਕੁ ਸਾਲ ਦੀ ਅਤੇ ਇੱਕ ਬੱਚਾ ਉਹਨਾਂ ਦੇ ਪੇਟ 'ਚ ਹੈ ਉਹਦੇ ਪੰਜ ਚਾਰ ਮਹੀਨੇ ਦਾ। ਲਾਸਟ ਸਾਡੀ ਕੱਲ੍ਹ ਗੱਲ ਬਾਰਾਂ ਕੁ ਵਜੇ ਹੋਈ ਆ, ਉਹਨਾਂ ਨੇ ਵੀਡੀਓ ਕਾਲ ਕੀਤੀ ਉਹ ਇਹ ਕਹਿ ਰਹੇ ਸੀ ਵੀ ਰਾਜੀ ਖੁਸ਼ੀ ਪੁੱਛਿਆ ਕੀ ਕੀ ਹਾਲ ਡੈਡੀ ਜੀ, ਮੰਮੀ ਆਪਣੀ ਨਾਲ ਗੱਲ ਕੀਤੀ ਤੇ ਰੋਟੀ ਖਾ ਲਈ? ਮੈਂ ਹਾਂ ਖਾ ਲਈ। ਮਾਂ ਨੂੰ ਪੁੱਛਿਆ ਉਹਨੇ, ਹੱਸਣ ਡਿਆ ਸੀ, ਕੋਟ ਕਾਟ ਪਾਇਆ ਉਹਨੇ ਪੂਰਾ ਠੰਡ ਵਾਲਾ। ਤੇ ਮੈਂ ਉਹਦੇ ਨਾਲ ਹੱਸਦੇ ਹੱਸਦੇ ਕਿਹਾ ਵੀ ਤੈਨੂੰ ਬੜੀ ਠੰਡ ਲੱਗਣ ਡਈ ਆ, ਤੂੰ ਕੋਟ ਪਾਏ ਆ। ਹੱਸ ਕੇ ਕਹਿੰਦਾ ਇੱਥੇ ਸਵੇਰ ਦਾ ਮੀਂਹ ਪੈਣ ਡਿਆ ਸੀ। ਬਸ ਉਹੀ ਲਾਸਟ ਗੱਲ।
ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਜੰਮੂ ਕਸ਼ਮੀਰ ਦੇ ਵਿੱਚ ਇੱਕ ਅੱਤਵਾਦੀ ਹਮਲਾ ਹੁੰਦਾ ਹੈ। ਦਹਿਸ਼ਤਗਰਦਾਂ ਨੇ ਭਾਰਤੀ ਫੌਜ ਦੇ ਜਵਾਨਾਂ ਨੂੰ ਲਿਜਾ ਰਹੇ ਇੱਕ ਵਾਹਨ ਤੇ ਘਾਤ ਲਗਾ ਕੇ ਹਮਲਾ ਕੀਤਾ, ਜਿਸ ਵਿੱਚ ਫੌਜ ਦੇ ਪੰਜ ਜਵਾਨ ਸ਼ਹੀਦ ਹੋ ਗਏ, ਜਿਨ੍ਹਾਂ ਦੇ ਵਿੱਚੋਂ ਚਾਰ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਹਮਲੇ ਵਿੱਚ ਸ਼ਹੀਦ ਹੋਏ ਪੰਜ ਜਵਾਨ ਰਾਸ਼ਟਰੀ ਰਾਈਫਲਜ਼ ਯੂਨਿਟ ਦੇ ਨਾਲ ਸੰਬੰਧਿਤ ਨੇ ਤੇ ਇਹ ਇਲਾਕੇ ਦੇ ਵਿੱਚ ਅੱਤਵਾਦੀਆਂ ਖਿਲਾਫ ਮੁਹਿੰਮ ਚਲਾਉਣ ਲਈ ਜਾ ਰਹੇ ਸਨ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.